ਵਟਾਲਾ ਪੁਲਿਸ ਲਾਈਨ ਵਿਖੇ ਪੰਜਾਬ ਪੁਲਿਸ ਸ਼ਹੀਦਾਂ ਨੂੰ ਸਮਰਪਿਤ ਪੁਲਿਸ ਸ਼ਹੀਦ ਦਿਵਸ ਮਨਾਇਆ ਗਿਆ ਇਸ ਸ਼ਹੀਦ ਦਿਵਸ ਵਿੱਚ 65ਵੇਂ ਸ਼ਰਧਾਂਜਲੀ ਸਮਾਰੋਹ ਦੇ ਮੌਕੇ ਤੇ 117 ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਇਸ ਮੌਕੇ ਤੇ ਮੌਨ ਵਰਤ ਵੀ ਲਖਿਆ ਗਿਆ ਤੇ ਇਸ ਤੋਂ ਇਲਾਵਾ ਪੰਜਾਬ ਦੇ ਪੁਲਿਸ ਅਧਿਕਾਰੀ ਵੀ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਹੌਂਸਲੇ ਸਨ ਜਾ ਰਿਹਾ ਗਰਮ ਮਹਿਸੂਸ ਕੀਤਾ ਜਾ ਰਿਹਾ ਕਿ ਅੱਜ ਇਸ ਮੌਕੇ ਤੇ ਪੁਲਿਸ ਸ਼ਹੀਦੀ ਦਿਵਸ ਜਿਹੜਾ 21 ਅਕਤੂਬਰ 2025 ਤੇ ਜਿਹੜਾ ਸੀ ਇੱਥੇ ਇਕੱਤਰਤ ਹੋਏ ਹੈ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਨ ਲਈ ਇਹ ਦਿਨ ਮਨਾ ਰਹੇ ਨੇ ਇਹ 1908 59 ਦੇ ਵਿੱਚ ਚੀਨ ਦੇ ਬਰ ਖਿਲਾਫ ਜਿਹੜੀ ਲੜਾਈ ਚੱਲ ਰਹੀ ਸੀ ਉਹਦੇ ਵਿੱਚ ਲਦਾਖ ਦੇ ਹੌਟ ਸਪ੍ਰਿੰਗ ਏਰੀਆ ਦੇ ਵਿੱਚ ਕਰੀਬਨ 10 ਪੁਲਿਸ ਕਰਮੀਆਂ ਨੇ ਆਪਣੇ ਦੇਸ਼ ਲਈ ਜਾਨ ਨਿਸ਼ਾਵਰ ਕਰਦੇ ਕੁਰਬਾਨੀ ਦਿੱਤੀ ਤਾਂ ਉਸੇ ਚੀਜ਼ ਨੂੰ ਅਸੀਂ ਯਾਦ ਕਰਦੇ ਹਾਂ ਗੌਰਵ ਮਹਿਸੂਸ ਕਰਦੇ ਹਾਂ ਔਰ ਉਹ ਜਿਹੜਾ ਉਹਨਾਂ ਦਾ ਜਜ਼ਬਾ ਸੀਗਾ ਕਿ ਆਪਣੀ ਜ਼ਿੰਮੇਵਾਰੀ ਖਾਤਰ ਆਪਣੀ ਜਾਨਾ ਕੁਰਬਾਨ ਕਰ ਦਿੱਤੀਆਂ ਤਾਂ ਉਹ ਸਾਡਾ ਪ੍ਰੇਰਣਾ ਸਰੋਤ ਹੋਵੇ ਐਂਡ ਉਹਨਾਂ ਦੀਆਂ ਕੁਰਬਾਨੀਆਂ ਹਰ ਕਦਮ ਤੇ ਉਤੇ ਸਾਡਾ ਮਾਰਗ ਦਰਸ਼ਕ ਬਣੇ ਤਾ ਅੱਜ ਅਸੀਂ ਜਿਹੜੇ ਸ਼ਹੀਦ ਪਰਿਵਾਰ ਹੈ ਤਾ ਉਹਨਾਂ ਦੇ ਨਾਲ ਮੁਲਾਕਾਤ ਵੀ ਕਰ ਰਹੇ ਅਸੀਂ ਐਰ ਟਾਈਮਸ ਉਹਨਾਂ ਨੂੰ ਮਿਲਦੇ ਰਹਿੰਦੇ ਆ ਤਾ ਇਹ ਵੀ ਜ਼ਰੂਰੀ ਹੈ ਕਿ ਇਸ ਮੌਕੇ ਤੇ ਉਹਤੇ ਸ਼ਹੀਦ ਪਰਿਵਾਰਾਂ ਦੀ ਕੋਈ ਸਮੱਸਿਆ ਕੋਈ ਦੁੱਖ ਤਕਲੀਫ ਹੁੰਦਾ ਹੈ ਤਾ ਉਹਦਾ ਅਸੀਂ ਹੱਲ ਮਤਲਬ ਉਸ ਤਰੀਕੇ ਨਾਲ ਉਹ ਕਰਨਾ ਚਾਹੁੰਦੇ ਹਾਂ ਕਿ ਕੋਈ ਸ਼ਹੀਦ ਪਰਿਵਾਰ ਕੋਈ ਨਜ਼ਰ ਅੰਦਾਜ਼ ਮਹਿਸੂਸ ਨਾ ਕਰ ਸਕੇ ਜੀ ਨਾਂ ਤੁਹਾਡਾ ਮਨੋਰ ਸਿੰਘ ਕਿਹੜਾ ਪਿੰਡ ਹੈ ਸ਼ਰਕਲਾ ਕੌਣ ਜੀ ਤੇ ਹਿੱਟ ਹੈ ਅਧਿਆਤਿਓਪਰਾ ਇੱਕ ਬੱਚਾ ਮੇਰਾ 22 ਸਾਲ ਦਾ ਹਮਨਾਰ ਕਿਸ ਤਰ੍ਹਾਂ ਸੀ ਤੇ ਕਿੱਥੇ ਹੋਏ ਸੀ ਇਹ ਕਹ ਨਹੀਂ ਜਾਣੇ ਔਲਖਵਰੀ ਹੋਏ ਸੀ ਤੇ ਉਹਨੇ ਬਟੂਕਾ ਲੈ ਗਿਆ ਸੀ ਇਹਨਾਂ ਤੇ ਨੋਤ ਨੇ ਜਾਣੇ ਮਾਰ ਗਏ ਸੀ ਇੱਕ ਮਲੂ ਜ਼ੋਰੇ ਦਾ ਸੀ ਕਾਂਗਰੇ ਦਾ ਇੱਕ ਮੇਰਾ ਚਾਲਕ ਲਾਦਾ ਇਹ ਮੈਨਰੇ 85 ਭਰਾ ਜਿਹੜੇ 88 ਚ ਕਿਵੇਂ ਮਹੀਨੇ 26 ਤਿਗ ਦੇ ਉੱਤੇ ਸੋਵਾਂ ਰਾਤ ਨੂੰ ਮਾਰ ਦਿੱਤੇ ਉਨਾਂ ਦੇ ਪਰਿਵਾਰ ਚ ਕੌਣ ਕੌਣ ਸੀ ਹੈਗਾ ਤਾਂ ਕਿੱਦਾਂ ਪਰਿਵਾਰ ਚੱਲਿਆ ਉਹਨਾਂ ਦਾ ਪਰਿਵਾਰ ਦੀ ਬਸ ਕਰ ਕੇ ਖਰੂ-ਖਰੂ ਹੋ ਗਿਆ ਕੋਈ ਅੰਮ੍ਰਿਤਸਰ ਪੈ ਗਿਆ ਕੋਈ ਪਟਿਆਲਾ ਪੈ ਗਿਆ ਅਸੀਂ ਵੀ ਥੱਕੇ ਪਰ ਬੱਚੇ ਆਪਣੇ ਸਾਹ ਦੇ ਹਾਂਜੀ ਅਸੀਂ ਆਪਣਾ ਪਚਾਂਡੇ ਗੋਲੇ ਸਾਡੇ ਬਾਅਦ ਕੋਈ ਸਰਕਾਰ ਨੂੰ ਛੱਡ ਕੇ ਚਾਹੀਦਾ ਕੋਈ ਵੀਡੀਓ ਦੀਆਂ ਬਾਤਾਂ ਹੋ ਰਹੀਆਂ ਅਸੀਂ ਦੋਏ ਜੀ ਇਕੱਠੇ ਰਹਿ ਰਹੇ ਹਾਂਜੀ ਆਕੇ ਕਪੈਣ ਨੂੰ ਗੋਲੀ ਵੱਜ ਗਈ ਸੀ ਤੇ ਕਬਾਹਰੋ ਵੱਜ ਗਈ ਬਾਪ ਵੀ ਹੋ ਕੇ ਨਾ ਮਰ ਗਿਆ ਮਾਤਾ ਵੀ ਹੋ ਕੇ ਨਾ ਮਰ ਗਈ ਇਸ ਦਾ ਬਹੁਤ ਬੁਰਾ ਹਾਲ ਚਿਰ ਗੱਲ ਅੱਜ ਕਿਦਾਂ ਦਾ ਲੱਗਾ ਤੁਹਾਨੂੰ ਅੱਜ ਜੀ ਬਹੁਤ ਤੰਗਾ ਲੱਗਾ ਵਾ ਪਰ ਜੋ ਜਣਾ ਉਹਦਾ ਉਹਦਾ ਆਂਦਰਾ ਬਹੁਤ ਪਾੜਦਿਆਂ ਨੇ ਕਿਉਂਕਿ ਬਹੁਤ ਮਨਸਾਲ ਲੱਗਦਾ ਵਾ ਤੇ ਇਸ ਕਰਕੇ ਹੁਣ ਕੀ ਕਰ ਸਕਦੇ ਆਪਾਂ ਪੁਰਾਣੀ ਤਸਵੀਰਾਂ ਸਾਹਮਣੇ ਆਈਆਂ ਨੇ ਪੁਰਾਣੀ ਸਰਵਿਸ ਬੁੱਕ ਦੀ ਗੱਲ ਜੀ ਹੁਣ ਤੇ ਬਸ ਇਨੀ ਟੈਨਸ਼ਨ ਹੋ ਗਈ ਹੈ ਹਰ ਤੋਂ ਪਰੇ ਟੈਨਸ਼ਨ ਮਨ ਨੂੰ ਹੋ ਗਈ ਹੈ ਤਾਂ ਨੀਂਦ ਨਹੀਂ ਆਉਂਦੀ ਕਿਹੜੀ ਗੱਲ ਇਹ ਨਾਲ ਸੋਚ ਕੇ ਘਾਂਕ ਕਰਕੇ ਅੰਧ ਕਰੂ ਹੋ ਗਿਆ ਬੱਚੇ ਚਲੇ ਗਏ ਬੱਚੇ ਬਰਬਾਦ ਹੋ ਗਏ ਭੈਣ ਨੂੰ ਗੋਲੀ ਲੱਗੀ ਬਹੁਤ ਕੁਝ ਹੋਇਆ ਸਾਡੇ ਨਾਲ ਜੀ ਸਨਮਾਨ ਪਿੰਡ ਕੀ ਨਾਮ ਤਾ ਤੇ ਨਾਮ ਹਰਮਿਤ ਕੋਈ ਹੋਇਆ ਨਹੀਂ ਡੇਰਾ ਬਾਬਾ ਨਾਨਕ ਦਾ ਪਿੰਡ ਠੇਟੜ ਕਿਆ ਤੂੰ ਸਾਡੇ ਫਾਦਰ ਸਾਹਿਬ ਜੀ ਠੀਕ ਸੀਧੀ ਹੋਈ ਸੀ 1986 ਉਹਨਾਂ ਦੀ ਡਿਊਟੀ ਜਾਂਦੇ ਹੀ ਤੇ ਉਹਨਾਂ ਨੂੰ ਇਸ ਤਰ੍ਹਾਂ ਨਾਲ ਗੋਲੀ ਮਾਰ ਦਿੱਤੀ ਆ ਤੁਹਾਡੀ ਉਮਰ ਬਹੁਤ ਛੋਟੀ ਹਣੀ ਹਾਂ ਜੀ ਹਾਂ ਜੀ ਤੁਹਾਡੇ ਛੋਟੇ ਸੀ ਜੇ ਆਪਾਂ ਤਾਂ ਬਹੁਤ ਜ਼ਿਆਦਾ ਇਵੇਂ ਜੇ ਚੱਲਦਾ ਹੀ ਜੀ ਹਾਂਜੀ ਕੋਈ ਸਹੂਲਤ ਨਹੀਂ ਅਜੇ ਤੱਕ ਮਿਲਦੀ ਤੇ ਮੰਮੀ ਆਡੇ ਕਰਦੇ ਸੀ ਇਹਦੇ ਹਾਂਜੀ ਕਮਾਉਣ ਵਾਲੇ ਫਾਦਰ ਸੀ ਹਾਂਜੀ ਹਾਂਜੀ ਅਈ ਅੱਠ ਭੈਣ ਭਰਾ ਸਾਡੇ ਫਾਦਰ ਸਾਹਿਬ ਵੀ ਕਮਾਉਣ ਵਾਲੇ ਸੀ ਹਾਂਜੀ ਕਿਤਾਬ ਜਾਰਾ ਕਰਦੇ ਸੀ ਜਾਰਾ ਮੰਮੀ ਆਡੇ ਕਰਦੇ ਸੀ ਅਸੀਂ ਛੋਟੇ ਛੋਟੇ ਪਰਦੇ ਸੀ ਉਦੋਂ ਅਸੀਂ ਹਾਂਜੀ ਹਾਂਜੀ ਬਹੁਤ ਮੁਸ਼ਕਲ ਸੀ ਅਨੇ ਹਾਂਜੀ ਹਾਂਜੀ ਕਰਦੇ ਸੀ ਲੋ ਉਹਨਾਂ ਦੀ ਚਲ ਮੈਂਦਾਰੀ ਕਰਦੇ ਸੀ ਵਧੀਆ ਹਾਂਜੀ ਬਹੁਤ ਅਸਾ ਲੱਗਦਾ ਹੀ ਹੈ ਮੰਦਪੁਰ ਵਾਈ ਜਾਨ ਬੱਚੇ ਹੀ ਛੋਟੇ ਛੋਟੇ ਨੰਨੇ ਨੌਕਰੀ ਦਿੱਤੀ ਹੋਏ ਅਰੇ ਵੱਡੇ ਬਦਰ ਸਾਹਿਬ ਨੂੰ ਦਿੱਤੀ ਛੋਟੇ ਨੂੰ ਵੀ ਦਿੱਤੀ ਇਹ ਦੂਜੇ ਆ ਦੇ ਪ੍ਰਭਾ ਇਸ ਤਰ੍ਹਾਂ ਹੀ ਏਖਾਂ ਕਿ ਉਹਨਾਂ ਨੇ ਪਲਸਨ ਲੱਗੀ ਸੀ ਬਾਅਦ ਚ ਮੰਮੀ ਆਂਦੀ ਉਹਨਾਂ ਆਦੇ ਬਹੁਤ ਹੀ ਜਿਆਦਾ ਮੁਸ਼ਕਲ ਆ ਸਾਡੀ ਸੁਣਾਈ ਨਹੀਂ ਜੇ ਤੱਕ ਰਹੋਂਦੀ ਸੀ ਮਾਂਗਾ हाणे मंगे भई जहिड़ी पैसनि दुबारा लॻणी चाहींद आहे हांजी सुनी नी हुई अॼु त